ਤੇ ਇੱਕ ਸੁਰਖੀਆਂ ਦੇ ਵਿੱਚ ਜਿਹੜਾ ਬਿਆਨ ਚੱਲ ਰਿਹਾ ਸੀਗਾ ਭਗਵੰਤ ਮਾਨ ਸਾਹਿਬ ਦਾ ਕਿ ਮਰੀ ਬੱਕਰੀਆਂ ਦਾ, ਮੁਰਗੀਆਂ ਦਾ, ਕੁੱਕੜਾਂ ਦਾ, ਗਾਵਾਂ ਮੱਝਾਂ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਉਹ ਸੱਚ ਹੁੰਦਾ ਨਜ਼ਰ ਆ ਰਿਹਾ। ਤੇ ਸੋ ਅੱਜ ਜਿਹੜੇ ਮਜ਼ਦੂਰ ਸੀਗੇ, ਬੱਕਰੀਆਂ ਚਰਾਉਂਦੇ ਸੀਗੇ, ਇਹਨਾਂ ਨੂੰ ਅੱਜ ਜਿਹੜਾ ਮੁਆਵਜ਼ਾ ਦਿੱਤਾ ਗਿਆ। ਬਾਈ ਜੀ ਦਿਖਾਇਓ ਕਿੰਨੇ ਕੁ ਪੈਸੇ ਦਿੱਤੇ ਆ, ਕਹਿੰਦੇ ਪੰਜਾਹ ਹਜ਼ਾਰ ਰੁਪਇਆ ਦਿੱਤਾ।
ਪੰਜਾਹ ਪੰਜਾਹ ਹਜ਼ਾਰ ਰੁਪਇਆ ਇੱਕ ਜਣੇ ਨੂੰ ਦਿੱਤਾ ਗਿਆ।
ਹਾਂ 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 ਹਾਂ, ਪੰਜਾਹ ਪੰਜਾਹ ਹਜ਼ਾਰ ਰੁਪਏ।
ਕੀ ਬਾਤ ਹੈ। ਇਹ ਕਾਹਦਾ ਦਿੱਤਾ ਦੱਸ ਦਿਓ ਸਾਰੀ ਸੰਗਤ ਨੂੰ।
ਇਹ ਬੱਕਰੀਆਂ ਦਾ ਦਿੱਤਾ ਗਿਆ, ਅਜੇ ਤੱਕ ਨਹੀਂ ਸਾਨੂੰ ਮਿਲੇ, ਐਤਕੀ ਮਿਲੇ ਪਹਿਲੀ ਵਾਰ।
ਬੱਕਰੀਆਂ ਬੱਕਰੀਆਂ। ਹਾਂ
ਅੱਗੇ ਵੀ ਸਾਡਾ ਮਾਲ ਮਾਰਿਆ ਬੜੀ ਵਾਰ, ਤਾਂ ਅੱਗੇ ਨਹੀਂ ਸਾਨੂੰ ਮਿਲਿਆ।
ਹੂੰ ਕਿੰਨੀਆਂ ਬੱਕਰੀਆਂ ਮਰ ਗਈਆਂ ਆਪਣੀਆਂ?
ਹਾਂ
ਬੱਕਰੀਆਂ ਸਾਡੀਆਂ ਤੇਈ ਭਾਰੂ ਮੇਰੇ ਮਰੇ ਆ ਤੇ ਇਹਦੇ ਵੱਖਰੇ ਮਰੇ ਤੀਹ ਤੇ ਤਿੰਨ।
ਹੂੰ ਬਾਈ ਜੀ ਤੁਹਾਡੇ ਕਿੰਨੇ? ਪੰਜਾਹ ਹਜ਼ਾਰ ਰੁਪਇਆ ਦਿੱਤਾ ਤੇ ਹਜੇ ਕਿੰਨੀ ਕੁ ਆਸ ਹੈ? ਉਹ ਪੈਸੇ ਕਹਿੰਦੇ ਕੋਲੋਂ ਹੀ ਦੇ ਗਏ ਇਹ ਗੱਲ।
ਹਾਂ, ਇਹ ਉਹਨਾਂ ਕੋਲੋਂ ਦਿੱਤੇ ਆ, ਤਾਂ ਅੱਗੋਂ ਸਾਡਾ ਗਰੀਬਾਂ ਦਾ ਸੋਚਣ ਭਈ ਸਰਕਾਰ ਦੇਵੇ ਸਾਨੂੰ ਪੈਸੇ।
ਹੂੰ ਪੰਜਾਹ ਹਜ਼ਾਰ ਰੁਪਇਆ ਕੋਲੋਂ ਦੇ ਦਿੱਤਾ, ਬਾਕੀ ਚਲੋ ਜਦੋਂ ਕਹਿੰਦੇ ਸੀਗੇ ਆਰਥਿਕ ਕੋਈ ਸਹਾਇਤਾ ਸਰਕਾਰ ਵੱਲੋਂ ਮੁਆਵਜ਼ੇ ਲਾਣ, ਉਦੋਂ ਵੱਖਰੇ ਮਿਲ ਜਾਣਗੇ ਕਹਿੰਦੇ।
ਹਾਂ
ਆ ਉਦੋਂ ਉਹਨੇ ਆਖਿਆ ਭਈ ਵੱਖਰੇ ਮਿਲ ਜਾਣ ਦੇ। ਇਹ ਤਾਂ ਪੰਜਾਹ ਪੰਜਾਹ ਹਜ਼ਾਰ ਉਹਨੇ ਗੱਫੇ ਪਾਣੀ ਲਈ ਦਿੱਤਾ ਹਨ।
ਹੂੰ
ਆ ਵੱਡੀ ਮਦਦ ਉਹਨੇ ਇੰਨਾ ਕੀਤਾ, ਆਪਣਾ ਬੜਾ ਧੰਨਵਾਦ ਉਹਦਾ।
ਹੋਇਆ। ਇਸ ਵੇਲੇ ਮੌਜੂਦ ਹੈਗੇ ਆ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਹਲਕਾ ਖੇਮਕਰਨ ਦੇ ਪਿੰਡ ਮਾਸ਼ੀਕੇ, ਜਿੱਥੇ ਕਿ ਅੱਜ ਐਮਐਲਏ ਸਾਹਿਬ ਆਮ ਆਦਮੀ ਪਾਰਟੀ ਦੇ ਪਹੁੰਚੇ ਹੈ ਤੇ ਜਿਹੜਾ ਦਾਅਵਾ ਕੀਤਾ ਜਾ ਰਿਹਾ ਸੀਗਾ ਤੇ ਇੱਕ ਸੁਰਖੀਆਂ ਦੇ ਵਿੱਚ ਜਿਹੜਾ ਬਿਆਨ ਚੱਲ ਰਿਹਾ ਸੀਗਾ ਭਗਵੰਤ ਮਾਨ ਸਾਹਿਬ ਦਾ ਕਿ ਮਰੀ ਬੱਕਰੀਆਂ ਦਾ, ਮੁਰਗੀਆਂ ਦਾ, ਕੁੱਕੜਾਂ ਦਾ, ਗਾਵਾਂ ਮੱਝਾਂ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਉਹ ਸੱਚ ਹੁੰਦਾ ਨਜ਼ਰ ਆ ਰਿਹਾ। ਤੇ ਸਰਵਨ ਸਿੰਘ ਧੁੰਨ ਕਹਿ ਸਕਦੇ ਪਹਿਲੇ ਐਮਐਲਏ ਬਣੇ ਨੇ ਜਿਨ੍ਹਾਂ ਨੇ ਇਹ ਜਿਹੜਾ ਬਿਆਨ ਸੀਗਾ ਉਸ ਤੇ ਪਹਿਰਾ ਦਿੱਤਾ। ਸੋ ਅੱਜ ਜਿਹੜੇ ਮਜ਼ਦੂਰ ਸੀਗੇ, ਬੱਕਰੀਆਂ ਚਰਾਉਂਦੇ ਸੀਗੇ, ਇਹਨਾਂ ਨੂੰ ਅੱਜ ਜਿਹੜਾ ਮੁਆਵਜ਼ਾ ਦਿੱਤਾ ਗਿਆ। ਬਾਈ ਜੀ ਦਿਖਾਇਓ ਕਿੰਨੇ ਕੁ ਪੈਸੇ ਦਿੱਤੇ ਆ, ਕਹਿੰਦੇ ਪੰਜਾਹ ਹਜ਼ਾਰ ਰੁਪਇਆ ਦਿੱਤਾ।
ਪੰਜਾਹ ਪੰਜਾਹ ਹਜ਼ਾਰ ਰੁਪਇਆ ਇੱਕ ਜਣੇ ਨੂੰ ਦਿੱਤਾ ਗਿਆ।
ਹਾਂ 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 ਹਾਂ, ਪੰਜਾਹ ਪੰਜਾਹ ਹਜ਼ਾਰ ਰੁਪਏ।
ਕੀ ਬਾਤ ਹੈ। ਇਹ ਕਾਹਦਾ ਦਿੱਤਾ ਦੱਸ ਦਿਓ ਸਾਰੀ ਸੰਗਤ ਨੂੰ।
ਇਹ ਬੱਕਰੀਆਂ ਦਾ ਦਿੱਤਾ ਗਿਆ, ਅਜੇ ਤੱਕ ਨਹੀਂ ਸਾਨੂੰ ਮਿਲੇ, ਐਤਕੀ ਮਿਲੇ ਆ ਪਹਿਲੀ ਵਾਰ।
ਬੱਕਰੀਆਂ ਬੱਕਰੀਆਂ। ਹਾਂ
ਅੱਗੇ ਵੀ ਸਾਡਾ ਮਾਲ ਮਾਰਿਆ ਬੜੀ ਵਾਰ, ਤਾਂ ਅੱਗੇ ਨਹੀਂ ਸਾਨੂੰ ਮਿਲਿਆ।
ਹੂੰ ਕਿੰਨੀਆਂ ਬੱਕਰੀਆਂ ਮਰ ਗਈਆਂ ਆਪਣੀਆਂ?
ਹਾਂ
ਬੱਕਰੀਆਂ ਸਾਡੀਆਂ ਤੇਈ ਭਾਰੂ ਮੇਰੇ ਮਰੇ ਆ ਤੇ ਇਹਦੇ ਵੱਖਰੇ ਮਰੇ ਤੀਹ ਤੇ ਤਿੰਨ।
ਹੂੰ ਬਾਈ ਜੀ ਤੁਹਾਡੇ ਕਿੰਨੇ? ਆਪਣੇ ਵੀ ਇੰਨੇ ਕੀ ਆ?
ਹਾਂ ਹਾਂ
ਆਹ ਹਾਂ, ਇੰਨੀ ਕੁ।
ਤੇ ਕਿੰਨਾ ਇਹਦਾ ਨੁਕਸਾਨ, ਇੱਕ ਬੱਕਰੀ ਦਾ ਮੁੱਲ ਕਿੰਨਾ ਕੁ ਹੁੰਦਾ ਵੈਸੇ?
ਪੰਜੀ ਪੰਜੀ ਕੁ ਹਜ਼ਾਰ ਦੀ ਇੱਕ ਬੱਕਰੀ ਆਉਂਦੀ ਆ।
ਤੇ ਧੁੰਨ ਸਾਹਿਬ ਨੇ ਚਲੋ ਜਿਸ ਤਰੀਕੇ ਨਾਲ ਅੱਜ ਹਜੇ ਹਾਂ
ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨੇ ਦਿੱਤਾ ਏ, ਧੰਨਵਾਦ ਉਹਦਾ।
ਪੰਜਾਹ ਹਜ਼ਾਰ ਰੁਪਇਆ ਦਿੱਤਾ ਤੇ ਹਜੇ ਕਿੰਨੀ ਕੁ ਆਸ ਹੈ? ਉਹ ਪੈਸੇ ਕਹਿੰਦੇ ਕੋਲੋਂ ਹੀ ਦੇ ਗਏ ਇਹ ਗੱਲ।
ਹਾਂ, ਇਹ ਉਹਨਾਂ ਕੋਲੋਂ ਦਿੱਤੇ ਆ, ਤਾਂ ਅੱਗੋਂ ਸਾਡਾ ਗਰੀਬਾਂ ਦਾ ਸੋਚਣ ਭਈ ਸਰਕਾਰ ਦੇਵੇ ਸਾਨੂੰ ਪੈਸੇ।
ਹੂੰ ਹੂੰ ਪੰਜਾਹ ਹਜ਼ਾਰ ਰੁਪਇਆ ਕੋਲੋਂ ਦੇ ਦਿੱਤਾ, ਬਾਕੀ ਚਲੋ ਜਦੋਂ ਕਹਿੰਦੇ ਸੀਗੇ ਆਰਥਿਕ ਕੋਈ ਸਹਾਇਤਾ ਸਰਕਾਰ ਵੱਲੋਂ ਮੁਆਵਜ਼ੇ ਲਾਣ, ਉਦੋਂ ਵੱਖਰੇ ਮਿਲ ਜਾਣਗੇ ਕਹਿੰਦੇ।
ਹਾਂ
ਆ ਉਦੋਂ ਉਹਨੇ ਆਖਿਆ ਭਈ ਵੱਖਰੇ ਮਿਲ ਜਾਣ ਦੇ। ਇਹ ਤਾਂ ਪੰਜਾਹ ਪੰਜਾਹ ਹਜ਼ਾਰ ਉਹਨੇ ਗੱਫੇ ਪਾਣੀ ਲਈ ਦਿੱਤਾ ਸਾਨੂੰ ਭਈ ਆਪਦਾ ਧੰਦਾ ਮਾੜਾ ਮੋਟਾ।
ਹੂੰ ਹੂੰ ਫਿਰ ਵੀ ਚਲੋ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ, ਫਿਰ ਵੀ ਵੱਡੀ ਮਦਦ ਕਹਿ ਸਕਦੇ ਹਾਂ ਇਹਨੂੰ।
ਆ ਵੱਡੀ ਮਦਦ ਉਹਨੇ ਇੰਨਾ ਕੀਤਾ, ਆਪਣਾ ਬੜਾ ਧੰਨਵਾਦ ਉਹਦਾ।
ਹੋਇਆ ਕਿੱਦਾਂ, ਬੱਕਰੀਆਂ ਮਰ ਕਿੱਦਾਂ ਗਈਆਂ ਇੰਨੀਆਂ?
ਬੱਕਰੀਆਂ ਰੈਂ ਤੇ ਚਾਰ ਦੇ ਕਿਤੇ ਮੀਂਹ ਹਨੇਰੀ ਜ਼ੋਰ ਨਾਲ ਆਇਆ ਤਾਂ ਇਹ ਲੁਕਣ ਲੱਗੀਆਂ ਆਪਦੇ ਲੋ ਤੋਂ ਥੱਲੇ ਉਤਰ ਗਈਆਂ, ਤਾਂ ਪਾਣੀ ਮਗਰੋਂ ਜ਼ਿਆਦਾ ਆ ਗਿਆ, ਡੁੱਬ ਗਈਆਂ ਬੱਕਰੀਆਂ।
ਸਾਰੀਆਂ ਡੁੱਬ ਗਈਆਂ।
ਆ
ਕੀ ਫਿਰ ਬੀਤੀ ਸੀਗੀ? ਕਿਉਂਕਿ ਪਸ਼ੂਆਂ ਨੂੰ ਤੇ ਆਪਾਂ ਪੁੱਤਾਂ ਵਾਂਗੂ ਪਾਲਦੇ ਹਾਂ, ਕਿਸਾਨ ਫਸਲਾਂ ਨੂੰ ਪੁੱਤਾਂ ਵਾਂਗੂ ਪਾਲਦਾ, ਤੇ ਜਦੋਂ ਇਦਾਂ ਦੇਖਿਆ ਸੀਗਾ ਅੱਖਾਂ ਸਾਹਮਣੇ ਰੁੜਦੀਆਂ, ਫਿਰ ਕੀ ਹਾਲਾਤ ਬਣ ਗਏ ਸੀਗੇ?
ਮਾਰੀ ਦੇ ਫਿਰ ਮਾਰੀ ਦੀਆਂ, ਫਿਰ ਹੋਰ ਕੀ ਕਰ ਸਕਦੇ, ਜ਼ਿਆਦਾ ਪਾਣੀ ਨਹੀਂ ਨਿਕਲੀਆਂ ਵਿੱਚੋਂ।
ਕਿੰਨੇ ਜਾਣੇ ਪਰਿਵਾਰ 'ਚ?
ਪਰਿਵਾਰ 'ਚ ਤਿੰਨ ਮੇਰੀਆਂ ਧੀਆਂ ਐ, ਇੱਕ ਮੇਰਾ ਮੁੰਡਾ ਐ, ਇੱਕ ਮੈਂ ਤੇ ਇੱਕ ਮੇਰੀ ਘਰ ਦੀ।
ਹੂੰ ਇੰਨਾ ਟੱਬਰ ਪਾਲਦੇ ਕਿੱਦਾਂ ਸੀਗੇ?
ਆ ਇਸ ਤਰ੍ਹਾਂ ਬੱਕਰੀਆਂ ਤੇ ਜੂਨ ਗੁਜ਼ਾਰਾ ਕਰੀਦਾ, ਔਰ ਆਪਣਾ ਪੈਲੀ ਦੱਥਾ ਨਹੀਂ ਹੈਗਾ ਨਾ, ਹੋਰ ਕੋਈ ਕਾਰੋਬਾਰ ਨਹੀਂ ਦਾ।
ਹੋਰ ਕੋਈ ਕਾਰੋਬਾਰ ਨਹੀਂ? ਤੇ ਹੁਣ ਫਿਰ ਜਿਹੜਾ ਪੰਜਾਹ ਹਜ਼ਾਰ ਆਇਆ, ਕੀ ਹੁਣ ਥੋੜਾ ਬਹੁਤ ਲੱਗਾ ਕਿ ਫਾਇਦਾ ਹੋ ਜਾਏਗਾ ਆਪਣਾ ਇਹਨਾਂ ਦਾ?
ਆ ਕੋਈ ਇਹ ਚਲੋ ਗੱਫਾ ਪਾਣੀ ਆਪਦਾ ਚੱਲ ਪਊਦਾ ਆ ਮਾੜੇ ਆ, ਫੇਰ ਆਪੇ ਚਲੋ ਮਹਾਰਾਜ ਕਰੂ ਕੋਈ।
ਇਹ ਰੋਟੀ ਇਹ ਮਾੜੇ ਦਿਨ ਨਿਕਲ ਜਾਣੀ, ਉਸ ਤੋਂ ਬਾਅਦ ਕੋਈ ਨਾ ਕੋਈ ਮੁਆਵਜ਼ਾ। ਹੂੰ ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਸੀਗਾ, ਕਹਿੰਦੇ ਕਿ ਮੁਆਵਜ਼ੇ ਦੇਣੇ ਆ, ਮੁਆਵਜ਼ੇ ਦੇਣੇ ਆ, ਤੇ ਹੁਣ ਮੁਆਵਜ਼ੇ ਚਲੋ ਹਜੇ ਐਲਾਨ ਨਹੀਂ ਹੋਏ।
ਹਾਂ
ਭਗਵੰਤ ਮਾਨ ਸਾਹਿਬ ਦੀ ਵੀ ਤਬੀਅਤ ਢਿੱਲੀ, ਲੇਕਿਨ ਐਮਐਲਏ ਸਾਹਿਬ ਆਪਣਾ ਫਰਜ਼ ਸਮਝ ਕੇ ਪਹੁੰਚੇ ਆ ਤੇ ਮਾਣ ਮਹਿਸੂਸ ਹੁੰਦਾ। ਵੋਟਾਂ ਤੁਸੀਂ ਵੀ ਪਾਉਂਦੇ ਹੋਵੋਗੇ, ਤੇ ਜਦੋਂ ਇਦਾਂ ਫਿਰ ਆ ਕੇ ਸਾਥ ਲੈਂਦੇ ਆ ਪਰਿਵਾਰਾਂ ਦੀ ਜਾਂ ਮਿਲਦੇ, ਹੁਣ ਵੀ ਪਿੰਡ ਵਾਸੀਆਂ ਦਾ ਮੇਲਾ ਲੱਗਾ ਇੱਥੇ, ਤੇ ਫਿਰ ਕੀ ਕੁਝ ਹਾਲਾਤ ਇੱਥੇ ਜਦੋਂ ਬਣਦੇ ਨਜ਼ਰ ਆਉਂਦੇ ਆ, ਫਿਰ ਜਦੋਂ ਐਮਐਲਏ ਸਾਹਿਬ ਪਹੁੰਚਦੇ ਆ, ਕੀ ਬੀਤਦੀ ਮਨ ਤੇ, ਕੀ ਆਉਂਦਾ ਮਨ 'ਚ?
ਤੇ ਹੁਣ ਰੋ ਇਹ ਹਿਸਾਬ ਨਾਲ ਭੁੱਖੇ ਨੂੰ ਹਿਸਾਬ ਨਾਲ ਰੋਟੀ ਦੇਣ ਵਾਲੀ ਗੱਲ ਆ, ਤੇ ਇਹਨੂੰ ਹੀ ਵੋਟਾਂ ਪਾਉਣੀਆਂ ਜਿਹਨੇ ਅੱਜ ਆ ਕੇ ਭਾਈ ਹਿਸਾਬ ਨਾਲ ਬਾਂਹ ਫੜੀ ਆ।
ਹੂੰ ਤੇ ਬਿਲਕੁਲ ਜਿਹੜਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਦਿੱਤਾ ਇਹਨਾਂ ਵੀਰਾਂ ਨੂੰ, ਕਿਉਂਕਿ ਵਾਕਈ ਜਿਹੜੇ ਹਾਲਾਤ ਆ ਬੜੇ ਨਾਜ਼ੁਕ ਹੈ, ਤੇ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਤੇ ਫਿਰ ਗੱਲਾਂ ਵੀ ਚੱਲਦੀਆਂ ਨੇ, ਕਿਉਂਕਿ ਚਿੰਤਾ ਦਾ ਵਿਸ਼ਾ ਹੈਗਾ ਜੋ ਜਲਥਲ ਪੰਜਾਬ ਹੋ ਰਿਹਾ, ਹੜ੍ਹਾਂ ਦਾ ਸੰਕਟ ਚੱਲ ਰਿਹਾ, ਲਗਾਤਾਰ ਫਸਲਾਂ ਤਬਾਹ ਹੋ ਰਹੀਆਂ ਨੇ, ਜਿਹੜੇ ਪਸ਼ੂ ਨੇ ਉਹ ਰੁੜਦੇ ਜਾ ਰਹੇ ਆ। ਹਜੇ ਤੇ ਪਾਣੀ ਲੱਥੇਗਾ, ਜਦੋਂ ਪਾਣੀ ਲੱਥੇਗਾ ਉਸ ਤੋਂ ਬਾਅਦ ਇਹਨਾਂ ਪਾਣੀਆਂ ਦੇ ਵਿੱਚ ਜਦੋਂ ਪਸ਼ੂ ਲੱਭਣਗੇ, ਜਦੋਂ ਉਹ ਜਿਹੜੇ ਘਰ ਡੁੱਬੇ ਉਹ ਬਾਹਰ ਆਉਣਗੇ, ਬਿਮਾਰੀਆਂ ਫੈਲਣਗੀਆਂ, ਮਹਾਮਾਰੀ ਫੈਲੇਗੀ, ਫਿਰ ਉਸ ਤੋਂ ਬਾਅਦ ਜਿਹੜਾ ਵੱਡਾ ਸੰਕਟ ਆਏਗਾ। ਸੋ ਜ਼ਰੂਰ ਇੱਥੇ ਐਮਐਲਏ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਜਿਹੜਾ ਰੁੱਝੇ, ਕਿਉਂਕਿ ਇੱਥੇ ਪਿੰਡ ਵਾਸੀਆਂ ਦਾ ਮੇਲਾ ਲੱਗਾ, ਹਰ ਕੋਈ ਵਿਅਕਤੀ ਆਪਣੀ ਜਿਹੜੀ ਮੁਸੀਬਤਾਂ ਲੈ ਕੇ ਆਇਆ। ਸੋ ਜਿਹੜਾ ਕੋਸ਼ਿਸ਼ ਕਰਾਂਗੇ ਕਿ ਐਮਐਲਏ ਸਾਹਿਬ ਦਾ ਵੀ ਸਮਾਂ ਲਿੱਤਾ ਜਾਵੇ, ਕਿਉਂਕਿ ਫਿਲਹਾਲ ਉਹ ਬਿਜ਼ੀ ਚੱਲ ਰਹੇ ਨੇ, ਲੇਕਿਨ ਇੱਥੇ ਜਿਹੜੀਆਂ ਮਾਤਾਵਾਂ ਬਾਪੂ ਜੀ ਮੌਜੂਦ ਆ ਸਾਰੇ, ਕੋਈ ਨਾ ਕੋਈ ਆਪਣੀਆਂ ਮੁਸੀਬਤਾਂ। ਮਾਤਾ ਜੀ, ਤੁਸੀਂ ਵੀ ਕੋਈ ਨਾ ਕੋਈ ਮੁਸੀਬਤ ਲੈ ਕੇ ਐਮਐਲਏ ਸਾਹਿਬ ਨੂੰ ਮਿਲਣ ਆਏ ਹੋ,
ਅੱਛਾ, ਹਾਂਜੀ।
ਕੀ ਹੋਇਆ ਕੀ ਆਪਣੇ ਤੁਹਾਡਾ ਵੀ ਕੋਈ ਨੁਕਸਾਨ ਹੋਇਆ?
ਸਾਡੇ ਤੇ ਕੋਠੇ ਕਾਠੇ ਬੜੇ ਚੋਂਦੇ ਆ ਤੇ ਨਾ ਸਾਡਾ ਪਾਣੀ ਕਿਸੇ ਦਾ ਨਿਕਲਦਾ, ਘਰ ਦਾ ਪਾਣੀ ਵੀ ਨਹੀਂ ਕਿਸੇ ਦਾ ਨਿਕਲਦਾ।
ਇਹ ਬਰਸਾਤੀ ਮੌਸਮ ਕਰਕੇ ਕਿ ਪਹਿਲਾਂ ਵੀ ਇਦਾਂ ਹੀ ਸੀ?
ਬਰਸਾਤੀ ਕਰਕੇ ਕਿ।
ਉਹਨਾਂ ਐਮਐਲਏ ਸਾਹਿਬ ਨੂੰ ਆਏ ਮਿਲਣ ਇੱਥੇ, ਫਿਰ ਕੀ ਮੰਗਾਂ ਰੱਖਣੀਆਂ ਐਮਐਲਏ ਸਾਹਿਬ ਨੂੰ?
ਹਾਂ। ਆ।
ਕੋਠੇ
ਕੋਠੇ ਕਾਠੇ ਸਾਡੇ ਜੇ ਚੋਂਦੇ, ਛੱਤਾਂ ਡਿੱਗੀਆਂ ਤੇ ਉਹਨਾਂ ਦਾ ਕੋਈ ਮੁਆਵਜ਼ਾ ਮਿਲੇ ਸਾਨੂੰ।
ਹੂੰ ਆਸ ਲਾਈ ਹੈ ਸਰਕਾਰ
ਹਾਂ, ਆਸ ਰੱਖੀ ਹੁਣ ਮਿਲਣਾ ਤਾਂ ਉਹਨਾਂ ਦੀ ਮਰਜ਼ੀ, ਦੇਣ ਜਾਂ ਨਾ ਦੇਣ।
ਦੇ ਦੇਣਗੇ, ਚਲੋ ਕੋਲੋਂ ਪੰਜਾਹ ਪੰਜਾਹ ਹਜ਼ਾਰ ਦੇ ਗਿਆ, ਆਸ ਰੱਖਣੀ ਪੈਣੀ। ਲੇਕਿਨ ਇਹ ਜਿਹੜੇ ਹਾਲਾਤ ਇਸ ਤਰੀਕੇ ਦੇ ਬਣੇ ਆ, ਕਿੰਨਾ ਕੁ ਨੁਕਸਾਨ ਸਮਝਦੇ ਹੋ ਕੁੱਲ ਪੰਜਾਬ ਦਾ ਤੇ ਨਹੀਂ, ਘੱਟੋ ਘੱਟ ਆਪਣੇ ਹਲਕੇ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਹੁਣ ਇਸ ਅੰਦਾਜ਼ਾ ਲਾਇਆ ਕੀ ਤਾਂ ਹੁਣ ਕਿੰਨੇ ਕੁ ਦਾ, ਹੁਣ ਪਿੰਡਾਂ ਦੇ ਪਿੰਡ ਦੇ ਖਰਾਬ ਹੋਏ ਆ।
ਤੁਹਾਡੀ ਫਸਲ ਡੁੱਬੀ ਕਿ ਤੁਹਾਡੇ ਵੀ ਪਸ਼ੂਆਂ ਦਾ ਨੁਕਸਾਨ ਹੋਇਆ?
ਨਹੀਂ, ਸਾਡੇ ਕੋਠੇ ਦਾ ਹੀ ਹੈ ਜ਼ਿਆਦਾ, ਫਸਲ ਨਹੀਂ।
ਕੋਠਿਆਂ ਦਾ ਨੁਕਸਾਨ ਹੋ ਗਿਆ।
ਹਾਂਜੀ, ਫਸਲਾਂ ਦਾ ਨਹੀਂ, ਸਾਡੇ ਕੋਠੇ ਦਾ ਹੀ ਤੇ।
ਹੂੰ
ਹਾਂਜੀ।
ਅਸੀਂ ਤੇ ਤਰਪਾਲਾਂ ਪਾ ਕੇ ਬੈਠੇ ਆ, ਕੋਠੇ ਚੋਂਦੇ ਆ।
ਕਈਆਂ ਕੋਲ ਵਿਚਾਰਿਆਂ ਕੋਲ ਤਰਪਾਲਾਂ ਲੈਣ ਦੇ ਵੀ ਪੈਸੇ ਨਹੀਂ ਹੈਗੇ।
ਆਹੋ, ਨਹੀਂ ਹੈਗੇ ਹੁਣ, ਫੜ ਫੁੜ ਕੇ ਤੇ ਪਾਈਆਂ, ਹੁਣ ਕੀ ਕਰ ਸਕਦੇ ਫਿਰ।
ਹੂੰ ਕਹਿੰਦੇ ਕਿਸਾਨ ਬੜਾ ਪਿੱਛੇ ਪੈ ਗਿਆ ਇਹਨਾਂ ਦਿਨਾਂ 'ਚ।
ਹਾਂ, ਤੇ ਹੋਰ, ਹਾਂ, ਬਹੁਤ ਜ਼ਿਆਦਾ। ਗਰੀਬਾਂ ਨੇ ਫਿਰ ਕਮਾਉਣਾ ਕਿੱਥੋਂ ਤੇ ਖਾਣਾ ਕਿੱਥੋਂ ਹੈ।
ਸੋ ਬਿਲਕੁਲ ਜਿਹੜੇ ਐਮਐਲਏ ਸਾਹਿਬ ਇੱਥੇ ਮੌਜੂਦ ਨੇ, ਐਮਐਲਏ ਸਰਵਨ ਸਿੰਘ ਧੁੰਨ ਹਲਕਾ ਖੇਮਕਰਨ ਤੋਂ ਗੱਲਬਾਤ ਕਰਾਂਗੇ। ਤਾਂ ਜਿੱਥੇ ਕਿ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦਾ ਸੰਕਟ ਆਇਆ ਹੋਇਆ ਹੈ, ਹਰ ਪਾਸੇ ਪੰਜਾਬ ਜਲ ਥਲ ਹੁੰਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਜਿਹੜਾ C M ਸਾਹਿਬ ਦਾ ਪੁਰਾਣਾ ਬਿਆਨ ਸੀਗਾ ਕਿ ਮਰੀ ਬੱਕਰੀਆਂ ਦੇ ਮੁਆਵਜ਼ੇ ਦਿੱਤੇ ਜਾਣਗੇ, ਕੁਕੜੀਆਂ ਦੇ ਮੁਆਵਜ਼ੇ ਦਿੱਤੇ ਜਾਣਗੇ, ਉਸ ਨੂੰ ਲੈ ਕੇ ਕੁਝ ਵਿਰੋਧੀ ਜਿਹੜਾ ਲਗਾਤਾਰ ਸਰਕਾਰ ਤੇ ਸਵਾਲ ਖੜੇ ਕਰ ਰਹੇ ਸੀਗੇ। ਲੇਕਿਨ ਦੂਜੇ ਪਾਸੇ ਇਹ ਵੀ ਸੱਚਾਈ ਹੈ ਕਿ ਗਰਾਊਂਡ ਲੈਵਲ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਨਜ਼ਰ ਆਏ ਨੇ, ਜਗ੍ਹਾ ਜਗ੍ਹਾ ਜਾ ਕੇ ਲੋਕਾਂ 'ਚ ਵਿਚਰ ਰਹੇ ਨੇ। ਤੇ ਉਸ ਤੋਂ ਬਾਅਦ ਜਿਹੜਾ ਅੱਜ ਹੁਣ ਹਲਕਾ ਖੇਮਕਰਨ 'ਚ ਪਹੁੰਚੇ, ਜਿੱਥੋਂ ਦੇ ਐਮਐਲਏ ਸਰਦਾਰ ਸਰਵਨ ਸਿੰਘ ਧੁੰਦ ਸਾਹਿਬ ਮੌਜੂਦ ਨੇ, ਜਿਨ੍ਹਾਂ ਨੇ ਦੋ ਭਰਾਵਾਂ ਦੀ ਸਹਾਇਤਾ ਕੀਤੀ ਆਪਣੀ ਨਿੱਜੀ ਜਿਹੜੀ ਜੇਬ ਦੇ ਵਿੱਚੋਂ ਆਪਾਂ ਰਾਸ਼ੀ ਜਿਹੜੀ ਉਹਨਾਂ ਨੇ ਇੱਕ ਲੱਖ ਰੁਪਏ ਦੀ ਉਹਨਾਂ ਦੋਵਾਂ ਭਰਾਵਾਂ ਨੂੰ ਦਿੱਤੀ ਹੈ, ਕਿਉਂਕਿ ਨੁਕਸਾਨ ਭਾਰੀ ਹੋ ਗਿਆ ਸੀਗਾ। ਕਿਤੇ ਨਾ ਕਿਤੇ ਉਹਨਾਂ ਦੇ ਹੰਝੂ ਪੂੰਝੇ ਆ ਤੇ ਕਹਿੰਦੇ ਆ ਕਿ ਜਿਹੜੇ ਚੁੱਲ੍ਹੇ ਉਹਨਾਂ ਦੇ ਬਲ ਨਹੀਂ ਸਿਰੇ ਹੁਣ ਬਲਣੇ ਸ਼ੁਰੂ ਹੋਣਗੇ। ਉਹਨਾਂ ਦੀ ਅੱਖਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦੇ ਹੰਝੂ ਦੇਖਣ ਨੂੰ ਮਿਲੇ ਜਦੋਂ ਇਹ ਰਕਮ ਜਿਹੜੀ ਉਹਨਾਂ ਨੂੰ ਦਿੱਤੀ ਗਈ। ਸੋ ਸਾਡੇ ਨਾਲ ਐਮਐਲਏ ਸਾਹਿਬ ਮੌਜੂਦ ਨੇ। ਧੁੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਮਹਾਰਾਜ।
ਧੁੰਦ ਸਾਹਿਬ, ਲਗਾਤਾਰ ਤੁਸੀਂ ਹਲਕੇ ਦੇ ਵਿੱਚ ਰਹੇ ਹੋ, ਪਹਿਲਾਂ ਵੀ ਤੁਹਾਡੇ ਨਾਲ ਮੌਕਾ ਮਿਲਿਆ ਮਿਲਣ ਦਾ। ਪੱਤਰਕਾਰਾਂ ਨੂੰ ਧੁੰਦ ਸਾਹਿਬ ਮਿਲ ਜਾਂਦੇ ਆ, ਹਲਕਾ ਵਾਸੀਆਂ ਨੂੰ ਮਿਲ ਜਾਂਦੇ ਆ, ਤੇ ਵਿਰੋਧੀ ਕਹਿੰਦੇ ਧੁੰਦ ਸਾਹਿਬ ਚੰਡੀਗੜ੍ਹ ਆ, ਉਹ ਤੇ ਹਲਕੇ 'ਚ ਹੀ ਨਹੀਂ ਹੈਗੇ ਹੁਣ।
ਨਹੀਂ ਵੀਰੇ, ਇਹਨਾਂ ਜਿਹੜਾ ਚਲੋ ਵਿਰੋਧੀਆਂ ਦਾ ਕੰਮ ਤਾਂ ਹੁੰਦਾ ਜੀ, ਉਹਨਾਂ ਨੇ ਤਾਂ ਕੋਈ ਨਾ ਕੋਈ ਗੱਲ ਕਰਦੇ ਹੀ ਰਹਿਣਾ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਚੰਡੀਗੜ੍ਹ ਵੀ ਜਾਣਾ ਪੈਂਦਾ ਕਿਉਂਕਿ ਜਿਹੜੇ ਕੰਮ ਹੁੰਦੇ ਹਲਕੇ ਦੇ ਉਹ ਚੰਡੀਗੜ੍ਹ ਜਾ ਕੇ ਹੀ ਹੁੰਦੇ ਆ।
ਹੂੰ ਹੂੰ
ਸੋ ਮੈਂ ਤਾਂ ਵੀਰੇ ਹਲਕੇ 'ਚ ਹਫ਼ਤੇ 'ਚ ਤਿੰਨ ਚਾਰ ਦਿਨ ਤਾਂ ਮੈਂ ਹਲਕੇ 'ਚ ਹੀ ਹੁੰਦਾ, ਕੁਝ ਫਿਰ ਆਪਣੇ ਵੀ ਕੰਮ ਕਰਨੇ ਹੁੰਦੇ ਆ, ਫਿਰ ਹਲਕੇ ਦੇ ਕੰਮ ਹੀ ਚੰਡੀਗੜ੍ਹ ਲੈ ਕੇ ਜਾਣੇ ਹੁੰਦੇ ਆ।
ਹੂੰ ਹੂੰ ਹੂੰ
ਸੋ ਇਹੋ ਜਿਹੀ ਚੰਡੀਗੜ੍ਹ ਜਾਣਾ ਵੀ ਕੋਈ ਗੁਨਾਹ ਥੋੜ੍ਹੀ ਆ, ਚੰਡੀਗੜ੍ਹ ਵੀ ਤਾਂ ਹਲਕੇ ਦੇ ਕੰਮਾਂ ਨੂੰ ਲੈ ਕੇ ਹੀ ਜਾਣਾ।
ਹੂੰ ਹੂੰ
ਸੋ ਜਦੋਂ ਹਲਕੇ 'ਚ ਆ ਜਾਈਦਾ ਫਿਰ ਪੂਰਾ ਹਲਕੇ 'ਚ ਵਿਚਰੀਦਾ, ਸੋ ਅੱਜ ਵੀ ਵਿਚਰ ਰਹੇ।
ਹੂੰ ਹੂੰ ਧੁੰਦ ਸਾਹਿਬ, ਅੱਜ ਬੜੀਆਂ ਵੱਖਰੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਉਹਨਾਂ ਜਦੋਂ ਦੋ ਮਜ਼ਦੂਰਾਂ ਦੀਆਂ ਅੱਖਾਂ ਦੇਖੀਆਂ ਭਰ ਆਈਆਂ, ਤੇ ਉਹ ਬਾਹਰ ਆ ਕੇ ਵੀ ਵਿਚਾਰੇ ਬੜੀ ਖੁਸ਼ੀ ਨਾਲ ਕਹਿੰਦੇ ਕਹਿੰਦੇ ਸਾਡੀ ਤੇ ਆਸ ਹੀ ਖਤਮ ਹੋ ਗਈ ਸੀ ਕਿ ਜੋ ਸਾਡੀਆਂ ਬੱਕਰੀਆਂ ਰੁੜੀਆਂ, ਇਹ ਬੜਾ ਨੁਕਸਾਨ ਹੋ ਗਿਆ, ਕਿਉਂਕਿ ਕਾਰੋਬਾਰ ਹੀ ਹੋਰ ਕੋਈ ਨਹੀਂ ਸੀਗਾ। ਜਿਹਦਾ ਪਸ਼ੂ ਪਾਲਣ ਦਾ ਕੰਮ ਹੋਵੇ, ਜਿਹਦੀਆਂ ਵੀਹ ਵੀਹ ਪੱਚੀ ਪੱਚੀ ਬੱਕਰੀਆਂ ਰੁੜ ਜਾਣ, ਤੇ ਉਹ ਕਹਿੰਦੇ ਸਾਡੇ ਘਰ ਉਦੋਂ ਦੀ ਰੋਟੀ ਨਹੀਂ ਸੀ ਬਣਦੀ, ਅਸੀਂ ਤੇ ਰੋ ਰੋ ਕੇ ਦਿਨ ਰਾਤ ਕੱਟੇ, ਅੱਖਾਂ ਸਾਹਮਣੇ ਆਪਣੇ ਕਹਿੰਦੇ ਬੱਚਿਆਂ ਵਾਂਗੂ ਪਾਲੇ ਪਸ਼ੂ ਅਸੀਂ ਰੁੜਦੇ ਦੇਖੇ ਹੈ। ਤੇ ਤੁਸੀਂ ਨਿੱਜੀ ਸਹਾਇਤਾ ਕੀਤੀ ਕਿਉਂਕਿ ਸਰਕਾਰੀ ਮਦਦ ਉਦੋਂ ਕਹਿੰਦੇ ਟਾਈਮ ਲੱਗਦਾ। ਤੇ ਜਦੋਂ ਇਸ ਤਰ੍ਹਾਂ ਸਹਾਇਤਾ ਕੀਤੀ, ਕੀ ਸੋਚ ਆਈ ਸੀ ਕਿ ਕਿੱਦਾਂ ਜਾਣਕਾਰੀ ਮਿਲੀ ਕਿ ਇਹ ਨੁਕਸਾਨ ਪਿੰਡਾਂ 'ਚ ਹੋ ਰਿਹਾ?
ਵੀਰੇ ਗੱਲ ਇਹ ਹੈ ਕਿ ਵੇਖੋ ਆਪਾਂ ਵੀ ਇਨਸਾਨ ਆ, ਜੋ ਕੁਝ ਪੰਜਾਬ 'ਚ ਅੱਜ ਹੜ੍ਹਾਂ ਨੇ ਮਤਲਬ ਕੀਤਾ, ਹੜ੍ਹਾਂ ਦੇ ਨਾਲ ਜਿੰਨਾ ਨੁਕਸਾਨ ਹੋ ਗਿਆ ਪੰਜਾਬ ਦਾ, ਜਦੋਂ ਰੋਜ਼ ਆਪਾਂ ਵੇਖਦੇ ਹਾਂ ਤਾਂ ਮੇਰੇ ਹਲਕੇ ਦੇ ਵਿੱਚ ਵੀ ਜਿਹੜੀ ਇੱਥੇ ਸਮੱਸਿਆ ਆਈ ਸੀ, ਜਿਵੇਂ ਮਹਿਦੀਪੁਰ ਪਿੰਡ ਆ ਜਾਂ ਇਹ ਮਾਛੀਕੇ ਪਿੰਡ ਆ, ਜਿਸ ਦਿਨ ਹੜ੍ਹ ਆਏ ਇਹ ਵਿਚਾਰੇ ਜਿਹੜੇ ਗਰੀਬ ਬੰਦੇ ਆ, ਇਹਨਾਂ ਦੀਆਂ ਬੱਕਰੀਆਂ ਜਿਹੜੀਆਂ ਪਾਣੀ 'ਚ ਰੁੜ ਗਈਆਂ ਸੀ, ਪੰਜਾਹ ਸੱਠ ਦੇ ਕਰੀਬ ਇਹਨਾਂ ਦੀਆਂ ਪੰਜਾਹ ਦੇ ਕਰੀਬ ਜਿਹੜੀਆਂ ਬੱਕਰੀਆਂ ਦੋਵਾਂ ਦੀਆਂ ਮਰ ਗਈਆਂ ਸੀ।
ਹੂੰ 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 ਹੂੰ
ਤੇ ਮੈਂ ਉਸ ਦਿਨ ਹੀ ਆਪਣੀ ਟੀਮ ਨੂੰ ਭੇਜਿਆ ਸੀ, ਐਸ ਡੀ ਐਮ ਸਾਹਿਬ ਵੀ ਆਏ ਸੀ ਤੇ ਉਹ ਜਿਹੜਾ ਲਿਖ ਕੇ ਲੈ ਗਏ ਕਿ ਇਹਨਾਂ ਦਾ ਇੰਨਾ ਨੁਕਸਾਨ ਹੋ ਗਿਆ।
ਹੂੰ
ਉਦੋਂ ਬਾਅਦ ਫਿਰ ਮੈਨੂੰ ਜਦੋਂ ਪੰਚਾਇਤ ਨੇ ਸਰਪੰਚ ਸਾਹਿਬ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਜੀ ਇਹ ਤਾਂ ਵਿਚਾਰੇ ਬਹੁਤ ਗਰੀਬ ਸੀ ਬੰਦੇ।
ਹੂੰ
ਤੇ ਫਿਰ ਮੈਂ ਮੇਰੇ ਮਨ 'ਚ ਹੀ ਇਹ ਗੱਲ ਆਈ ਕਿ ਯਾਰ ਕਿਉਂ ਨਾ ਅਜੇ ਆਪਾਂ ਸਰਕਾਰ ਵੱਲੋਂ ਤਾਂ ਮੁਆਵਜ਼ਾ ਆਉਣਾ, ਤੇ ਮੈਂ ਕਿਉਂ ਨਾ ਕੋ ਆਪਣੀ ਆਪਦੀ ਨਿੱਜੀ ਕਮਾਈ 'ਚੋਂ ਜਾਂ ਆਪਣੇ ਨਿੱਜੀ ਫੰਡ 'ਚੋਂ ਮੈਂ ਇਹਨਾਂ ਬੰਦਿਆਂ ਦੀ ਮਦਦ ਕਰਾਂ।
ਹੂੰ ਹੂੰ ਹੂੰ
ਫਿਰ ਮੈਂ ਅੱਜ ਪ੍ਰੋਗਰਾਮ ਬਣਾਇਆ ਸੀ, ਸੋ ਦੋਵਾਂ ਪਰਿਵਾਰਾਂ ਨੂੰ ਅੱਜ ਤਿਲ ਫੁੱਲ ਜਿਹੜੀ ਸਹਾਇਤਾ ਸੀ ਪੰਜਾਹ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ ਜਿਹੜੀ ਉਹ ਸਹਾਇਤਾ ਕੀਤੀ ਹੈ।
ਹੂੰ
ਸੋ ਇੱਕ ਮੇਰੇ ਵੀਰ, ਜੇ ਮੈਂ ਕਹਾਂ ਕਿ ਜਿਹੜੀ ਇਹ ਕੁਦਰਤ ਦੀ ਮਾਰ ਆ, ਜੇ ਉਹ ਗਰੀਬ ਵਿਚਾਰੇ ਉਹਦੀ ਮਾਰ ਹੇਠ ਆ ਗਏ ਆ ਤੇ ਫਿਰ ਜਿੰਨੀ ਕੁ ਜੋਗੇ ਆਪਾਂ ਹੈਗੇ ਆ, ਸੋ ਉਹ ਮਦਦ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਹੁਣ ਸਾਹਿਬ, ਪਹਿਲਾਂ ਵੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਗਈ ਹੈ ਸੇਵਾ ਦੇ ਵਿੱਚ ਸਾਰੇ ਮੰਤਰੀਆਂ ਵੱਲੋਂ, ਐਮਐਲਏ ਵੱਲੋਂ।
ਉਹ ਤਾਂ ਵੀਰੇ ਜਾਣੀ ਜਾਣੀ, ਉਹ ਤਾਂ ਤਨਖਾਹ ਇੱਕ ਇੱਕ ਮਹੀਨੇ ਦੀ ਤਨਖਾਹ ਜਿਹੜੀ ਉਹ ਸਾਡੀ C M ਸਾਹਿਬ ਨੇ ਕਹਿ ਦਿੱਤਾ, ਉਹ ਦੇ ਦਿੱਤੀ ਹੈ।
ਹੂੰ
ਤੇ ਦੂਜਾ ਜਿਹੜਾ ਵਾ ਇਹ ਵੀ ਫਿਰ ਬ੍ਰਦਰ ਇਹ ਆ ਵੀ ਜੇ ਪਰਮਾਤਮਾ ਤੁਹਾਨੂੰ ਦਿੰਦਾ ਤੇ ਤੁਸੀਂ ਆਪਦੀ ਉਹਦੇ ਦਿੱਤੇ ਹੋਏ ਜੋ ਗਾਂਹ ਲੋਕਾਂ ਨੂੰ ਦੇਣਾ ਹੁੰਦਾ, ਉਹ ਕਈ ਵਾਰੀ ਪਰਮਾਤਮਾ ਤੁਹਾਡੀ ਡਿਊਟੀ ਲਾ ਦਿੰਦਾ।
ਹੂੰ ਹੂੰ ਹੂੰ
ਸੋ ਜੇ ਮੈਂ ਸਮਝਦਾ ਕਿ ਅੱਜ ਜ਼ਰੂਰੀ ਨਹੀਂ ਕਿ ਮੈਂ ਤਾਂ ਇੱਕ ਐਮ ਐਲ ਏ ਹਾਂ।
ਹੂੰ
ਅੱਜ ਤੁਸੀਂ ਇਹ ਗੱਲ ਵੇਖੋ, ਪੰਜਾਬ ਦੇ ਵਿੱਚ ਨਾ ਵਿਚਾਰੇ ਜਿਹੜੇ ਲੋਕ ਜਿਨ੍ਹਾਂ ਕੋਲ ਥੋੜ੍ਹੇ ਤੋਂ ਥੋੜ੍ਹਾ ਵੀ ਆ, ਉਹ ਵੀ ਕੋਸ਼ਿਸ਼ ਕਰ ਰਹੇ ਆ।
ਹੂੰ
ਕੋਈ ਵਿਚਾਰਾ ਆਟੇ ਦੀ ਕੋਈ ਜਿਹੜੀ ਉਹ ਸਹਾਇਤਾ ਕਰ ਰਿਹਾ, ਕੋਈ ਦਾਲ ਦੀ ਸਹਾਇਤਾ ਕਰ ਰਿਹਾ, ਕੋਈ ਤੂੜੀ ਦੀ ਸਹਾਇਤਾ ਕਰ ਰਿਹਾ, ਕੋਈ ਪੱਠਿਆਂ ਦੀ ਸਹਾਇਤਾ ਕਰ ਰਿਹਾ।
ਹੂੰ ਹੂੰ ਹੂੰ
ਮੈਂ ਕਹਿੰਦਾ ਜਿਹਦੇ ਕੋਲ ਘੱਟ ਵੀ ਆ ਉਹ ਵੀ ਕਰ ਰਿਹਾ।
ਹੂੰ
ਸੋ ਮੈਂ ਕਹਿੰਦਾ ਕਿ ਇਹ ਪੰਜਾਬੀਆਂ ਦਾ ਬਹੁਤ ਵੱਡਾ ਦਿਲ ਆ ਔਰ ਪੰਜਾਬੀ ਆਪਦੇ ਥੋੜ੍ਹੇ ਚੋਂ ਵੀ ਥੋੜ੍ਹਾ ਜਿਹੜਾ ਦਾਨ ਕਰ ਦਿੰਦੇ ਆ।
ਹੂੰ ਹੂੰ
ਸੋ ਉਹਦੇ ਤਹਿਤ ਹੀ ਜਿੰਨਾ ਕੁ ਮੇਰੇ ਕੋਲ ਹੈਗਾ ਸੀ ਵੀਰੇ, ਮੈਂ ਉਹਦੇ 'ਚੋਂ ਜਿਹੜੀ ਇਹ ਸੇਵਾ ਕੀਤੀ ਹੈ।
ਹੁਣ ਸਾਹਿਬ, ਵਿੱਤ ਮੰਤਰੀ ਸਾਹਿਬ ਤੇ ਅੱਜ ਅਮਨ ਅਰੋੜਾ ਸਾਹਿਬ ਜਦੋਂ ਗਏ ਮੁੱਖ ਮੰਤਰੀ ਸਾਹਿਬ ਦਾ ਹਾਲ ਚਾਲ ਪੁੱਛਣ, ਕਹਿੰਦੇ ਜ਼ਰੂਰ ਸਿਹਤ ਢਿੱਲੀ ਆ ਲੇਕਿਨ ਚੜ੍ਹਦੀ ਕਲਾ 'ਚ ਨੇ। ਉਹ ਕਹਿੰਦੇ ਆ ਕਿ ਜ਼ਰੂਰ ਮੈਂ ਜਦੋਂ ਤਿਆਰ ਬਰ ਤਿਆਰ ਹੋ ਕੇ ਫਿੱਟ ਹੋ ਕੇ ਆਊਂਗਾ ਤੇ ਫਿਰ ਉੱਦਾਂ ਹੀ ਪਿੰਡਾਂ 'ਚ ਜਾਊਂਗਾ, ਤੇ ਜਿਹੜਾ ਮੁਆਵਜ਼ਾ ਬਹੁਤ ਵੱਡਾ ਦੇਣਾ ਪੈਣਾ ਕਿਉਂਕਿ ਜਿਸ ਤਰੀਕੇ ਦਾ ਨੁਕਸਾਨ ਹੋ ਗਿਆ, ਸਾਰੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਲੱਖਾਂ ਏਕੜ ਜ਼ਮੀਨ ਡੁੱਬ ਗਈ ਹੈ। ਕੀ ਸਰਕਾਰ ਇੰਨੀ ਤਿਆਰੀ 'ਚ ਹੈਗੀ ਹੈ? ਕਿਉਂਕਿ ਮੁਆਵਜ਼ਾ ਬਹੁਤ ਵੱਡਾ ਦੇਣਾ ਪੈਣਾ ਜਿਸ ਤਰੀਕੇ ਦਾ ਨੁਕਸਾਨ ਹੋ ਗਿਆ, ਤੇ ਜਿਹੜਾ ਵਾਕਈ ਕਿਤੇ ਨਾ ਕਿਤੇ ਕਿਸਾਨ ਰੋ ਰਹੇ ਨੇ, ਚਾਹੇ ਉਹ ਬੰਨਾਂ ਨੂੰ ਲੈ ਕੇ ਜੋ ਸੰਕਟ ਆਏ ਸੀਗੇ, ਬੰਨ੍ਹ ਟੁੱਟਦੇ ਨਜ਼ਰ ਆਏ ਹੈ, ਉਹ ਬਹੁਤ ਵੱਡੀ ਰਕਮ 'ਚ ਮੁਆਵਜ਼ਾ ਦੇਣਾ ਪੈਣਾ। ਕੀ ਸਰਕਾਰ ਤਿਆਰ ਹੈ ਉਹਨਾਂ ਲਈ?
ਮੇਰੇ ਸਭ ਤੋਂ ਪਹਿਲਾਂ ਤਾਂ ਚਲੋ ਤੁਸੀਂ C M ਸਾਹਿਬ ਦੀ ਗੱਲ ਕੀਤੀ, ਪਰਮਾਤਮਾ ਕਿਰਪਾ ਕਰਨ ਉਹਨਾਂ ਦੀ, ਉਹਨਾਂ ਨੂੰ ਸਿਹਤ ਬਾ ਜਿਹੜੀ ਸਿਹਤ ਉਹਨਾਂ ਦੀ ਕਾਇਮ ਹੋਵੇ ਅਤੇ ਉਹ ਚੜ੍ਹਦੀ ਕਲਾ 'ਚ ਰਹਿਣ, ਅਤੇ ਮੇਰੇ ਵੀਰ ਉਹ ਲੋਕਾਂ ਦੇ ਵਿੱਚ ਅੱਗੇ ਦੀ ਤਰ੍ਹਾਂ ਹੀ ਵਿਚਰਨਗੇ, ਕਿਉਂਕਿ ਜਿਹੜੀ ਸਿਹਤ ਦੀ ਸਮੱਸਿਆ ਆਉਂਦੀ ਕਿਸੇ ਵੇਲੇ ਕਿਸੇ ਨੂੰ ਵੀ ਆ ਸਕਦੀ ਹੈ।
ਹੂੰ ਹੂੰ ਹੂੰ
ਸੋ ਉਹ ਚੜ੍ਹਦੀ ਕਲਾ 'ਚ ਨੇ ਅਤੇ ਉਹ ਲੋਕਾਂ ਦੀ ਹਰ ਜਿਹੜੀ ਸੰਭਵ ਆ ਉਹ ਮਦਦ ਕਰਨਗੇ।
ਹੂੰ
ਦੂਜਾ ਜਿਹੜੀ ਤੁਸੀਂ ਗੱਲ ਕੀਤੀ ਆ ਲੋਕਾਂ ਨੂੰ ਬਣਦਾ ਮੁਆਵਜ਼ਾ ਦੇਣ ਦੀ, ਉਹ ਪੰਜਾਬ ਸਰਕਾਰ ਤਾਂ ਵੀਰੇ ਪੂਰਾ ਆਪਦਾ ਟਿੱਲ ਦਾ ਜ਼ੋਰ ਲਾਊਗੀ, ਜਿਹੜਾ ਉਹਨਾਂ ਲੋਕਾਂ ਨੂੰ ਜਿੰਨੀ ਸਹਾਇਤਾ ਹੋ ਸਕੇ ਕਰੂਗੀ। ਪਰ ਅੱਜ ਸੈਂਟਰ ਸਰਕਾਰ ਨੂੰ ਵੀ ਲੋੜ ਆ ਕਿ ਅੱਜ ਪੰਜਾਬ ਨੂੰ ਵੱਡਾ ਪੈਕੇਜ ਦੇਵੇ।
ਮਾਫ ਕਰੋ ਹੁਣ ਸਭ ਟੋਕਣ ਲੱਗਾ, ਲੇਕਿਨ ਉਹ ਕਹਿੰਦੇ ਅਸੀਂ ਪਹਿਲਾਂ ਹੀ ਵੀ ਬੜੀਆਂ ਮੋਟੀਆਂ ਗ੍ਰਾਂਟਾਂ ਦੋ ਸੌ ਬਾਨਵੇਂ ਕਰੋੜ, ਤਿੰਨ ਸੌ ਕਰੋੜ ਦਿੱਤਾ ਸੀਗਾ ਬੰਨ ਪੱਕੇ ਕਰਨ ਨੂੰ, ਜਾਂ ਆਪਣੇ ਕੰਮ ਜਿਹੜੇ ਪਿੰਡਾਂ ਦੇ ਰੁਕੇ ਹੋਏ ਸੀਗੇ, ਜਿਹੜੇ ਕਿਸਾਨਾਂ ਨੂੰ ਸਮੱਸਿਆਵਾਂ ਆ ਰਹੀਆਂ ਸੀਗੀਆਂ ਪਾਣੀ ਨੂੰ ਲੈ ਕੇ, ਉਸ ਨੂੰ ਲੈ ਕੇ ਕਹਿੰਦੇ ਅਸੀਂ ਪਹਿਲਾਂ ਹੀ ਪੈਕੇਜ ਜਾਰੀ ਕਰ ਚੁੱਕੇ ਹਾਂ ਤੇ ਕਹਿੰਦੇ ਹੁਣ ਵੀ ਦੇਵਾਂਗੇ। ਕੀ ਪਹੁੰਚ ਰਹੇ ਆ ਜਾਂ ਇਹ ਸਿਰਫ ਇੱਕ ਰਾਜਨੀਤੀ ਚੱਲ ਰਹੀ ਹੈ ਸੂਬਾ ਸੈਂਟਰ 'ਚ? ਕੀ ਪਹੁੰਚੇ ਸੀਗੇ ਪੈਕੇਜ ਜਿਹੜੇ ਪਹਿਲਾਂ ਗੱਲਾਂ ਚੱਲਦੀਆਂ?
ਨਹੀਂ ਵੀਰੇ, ਉਹ ਤਾਂ ਜਿਹੜਾ ਬਣਦਾ ਹੀ ਸਾਡਾ ਸਟੇਟ ਦਾ ਦਿੰਦੇ ਆ ਜੀ। ਅੱਜ ਤੱਕ ਉਹਨਾਂ ਨੇ ਕੋਈ ਪੰਜਾਬ ਸਰਕਾਰ ਨੂੰ ਕੋਈ ਪੈਕੇਜ ਨਹੀਂ ਦਿੱਤਾ, ਕੋਈ ਵਿਸ਼ੇਸ਼ ਪੈਕੇਜ ਨਹੀਂ ਦਿੱਤਾ।
ਉਹ ਤਾਂ ਸਾਡਾ ਹੀ ਸਾਨੂੰ ਜੇ ਕੋਈ ਗ੍ਰਾਂਟ ਆ ਰਹੀ ਉਹ ਦੇ ਰਹੇ ਆ।
ਹੂੰ
ਅੱਜ ਵੀ ਸਾਡਾ ਪੰਜਾਬ ਸਰਕਾਰ ਦਾ ਸੱਠ ਹਜ਼ਾਰ ਕਰੋੜ ਰੁਪਈਆ C M ਸਾਹਿਬ ਨੇ ਕਿਹਾ ਵਾ ਕਿ ਸਾਡਾ ਬਣਦਾ ਸਾਨੂੰ ਉਹੀ ਦੇ ਦਿਓ ਜਿਹੜਾ ਅਸੀਂ ਲੋਕਾਂ ਦੀ ਸਹਾਇਤਾ ਕਰ ਸਕੀਏ।
ਹੂੰ ਹੂੰ
ਸੈਂਟਰ ਸਰਕਾਰ ਦੀ ਮਦਦ ਤਾਂ ਵਾ ਕਿ ਉਹ ਵਿਸ਼ੇਸ਼ ਪੈਕੇਜ ਐਲਾਨ ਕਰੇ, ਕਿਉਂਕਿ ਜਿਹੜੀ ਅੱਜ ਹੜ੍ਹਾਂ ਦੀ ਮਾਰ ਆ ਵੀਰੇ, ਇਹ ਕੁਦਰਤ ਦੀ ਮਾਰ ਆ, ਇਹ ਕੋਈ ਵੈਸੇ ਨਹੀਂ ਗਾ। ਅੱਜ ਕੁਦਰਤ ਦੀ ਮਾਰ ਦੇ ਵਿੱਚ ਸੈਂਟਰ ਸਰਕਾਰ ਜਿਹੜੀ ਆ ਉਹ ਪੰਜਾਬ ਦੀ ਬਾਂਹ ਫੜੇ, ਕਿਉਂਕਿ ਪੰਜਾਬ ਵੀ ਸਾਡੇ ਹਿੰਦੁਸਤਾਨ ਦਾ ਇੱਕ ਅੰਗ ਆ। ਪੰਜਾਬ ਨੇ ਹਮੇਸ਼ਾ ਦੇਸ਼ ਨੂੰ ਅੰਨ ਦਿੱਤਾ ਹੈ, ਸਮੇਂ-ਸਮੇਂ 'ਤੇ ਦੇਸ਼ ਦਾ ਢਿੱਡ ਭਰਿਆ ਹੈ। ਸੋ ਅੱਜ ਸੈਂਟਰ ਸਰਕਾਰ ਨੂੰ ਵੱਡੀ ਫਰਾਗ ਦਿਲੀ ਵਿਖਾਉਣ ਦੀ ਲੋੜ ਆ।
ਤੁਮ ਸਾਹਿਬ, ਜਦੋਂ ਪੰਜਾਬ ਤੋਂ ਬਾਹਰ ਕਿਤੇ ਸੂਬੇ 'ਚ ਜਾਂ ਕਿਸੇ ਹੋਰ ਸ਼ਹਿਰ 'ਚ ਸੰਕਟ ਆਉਂਦਾ ਤੇ ਪੰਜਾਬੀ ਭੱਜੇ ਜਾਂਦੇ ਆ, ਲੇਕਿਨ ਅੱਜ ਬਹੁਤ ਘੱਟ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਕਿ ਬੰਨਾਂ ਦੇ ਉੱਪਰ ਜਦੋਂ ਕਿਸਾਨ ਰੋਂਦੇ ਆ, ਕਿਸੇ ਬਾਹਰੀ ਸੂਬਿਓਂ ਆ ਕੇ ਕਿਸੇ ਨੇ ਸਾਡੀ ਬਾਂਹ ਫੜੀ ਹੋਵੇ ਜਾਂ ਕਿਸੇ ਕੋਈ ਬਾਹਰੋਂ ਆ ਕੇ ਸਾਡਾ ਸਾਥ ਦਿੱਤਾ ਹੋਵੇ, ਇੱਦਾਂ ਨਹੀਂ ਹੋਇਆ। ਪੰਜਾਬੀ ਪੰਜਾਬੀਆਂ ਦੀ ਮਦਦ ਕਰਨ ਲੱਗੇ ਆ।
ਨਹੀਂ ਬ੍ਰਦਰ, ਇੱਕ ਗੱਲ ਆ ਕਿ ਚਲੋ ਪੰਜਾਬੀਆਂ ਨੂੰ ਤਾਂ ਪਰਮਾਤਮਾ ਨੇ ਨਾ, ਗੁਰੂ ਸਾਹਿਬ ਨੇ ਦਿਲ ਹੀ ਵੱਡਾ ਦਿੱਤਾ। ਇਹ ਤਾਂ ਹਮੇਸ਼ਾ ਜਦੋਂ ਵੀ ਕਿਤੇ ਦੇਸ਼ 'ਚ ਜਾਂ ਕਿਤੇ ਬਾਹਰ ਵੀ ਬਿਪਤਾ ਬਣਦੀ ਹੈ, ਪੰਜਾਬੀ ਸਭ ਤੋਂ ਪਹਿਲਾਂ ਅੱਗੇ ਆਉਂਦੇ ਆ।
ਹੂੰ ਹੂੰ
ਸੋ ਅੱਜ ਫਰਜ਼ ਤਾਂ ਸਾਰੇ ਦੇਸ਼ ਦਾ ਹੀ ਬਣਦਾ, ਫਰਜ਼ ਬਾਹਰੋਂ ਵੀ ਲੋਕਾਂ ਦਾ ਬਣਦਾ, ਪਰ ਅੱਜ ਵੀ ਇਹ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ ਆ ਰਹੇ। ਵੈਸੇ ਕੁਝ ਹਰਿਆਣੇ ਤੋਂ ਵੀ ਸਾਡੇ ਜਿਹੜੇ ਭਰਾ ਉਹ ਮਦਦ ਕਰਨ ਲਈ ਆ ਰਹੇ ਆ, ਹੋਰ ਜਿਹੜੇ ਫਿਲਮੀ ਐਕਟਰ ਆ ਉਹ ਵੀ ਮਦਦ ਕਰ ਰਹੇ ਆ।
ਹੂੰ
ਵੈਸੇ ਖੁੱਲ੍ਹ ਕੇ ਅੱਗੇ ਜਿਹੜਾ ਲੋਕਾਂ ਨੂੰ ਆਉਣਾ ਚਾਹੀਦਾ। ਅੱਜ ਪੰਜਾਬ ਦੇ ਲੋਕਾਂ ਦੀ ਜਿਹੜੀ ਬਾਂਹ ਵਾ ਉਹ ਫੜਨੀ ਚਾਹੀਦੀ ਹੈ, ਚਾਹੇ ਤਿਲ ਫੁੱਲ ਜਿੰਨਾ ਵੀ ਕੋਈ ਹਿੱਸਾ ਪਾ ਸਕਦਾ ਉਹਨੂੰ ਪਾਉਣਾ ਚਾਹੀਦਾ।
ਤੁਮ ਸਾਹਿਬ, ਬੀਬੀਐਮਬੀ ਦੇ ਨਾਲ ਜੋ ਗੱਲਾਂ ਚੱਲ ਰਹੀਆਂ ਸੀਗੀਆਂ ਪਾਣੀ ਨੂੰ ਲੈ ਕੇ, ਕਿ ਉਸ ਨੂੰ ਲੈ ਕੇ ਵੀ ਆਉਣ ਵਾਲੇ ਸਮੇਂ 'ਚ ਕੋਈ ਸਰਕਾਰ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ, ਕਿਉਂਕਿ ਪਾਣੀ ਦਾ ਸੰਕਟ ਜਦੋਂ ਦਾ ਉਸ ਤੋਂ ਬਾਅਦ ਸਵਾਲ ਬਹੁਤ ਖੜ੍ਹੇ ਹੁੰਦੇ ਆ, ਤੇ ਸਰਕਾਰ ਕੋਈ ਮੀਟਿੰਗ ਕਰਨ ਜਾ ਰਹੀ ਹੈ ਜਾਂ ਕੋਈ ਵੱਡਾ ਫੈਸਲਾ ਇਹ ਜਿਹੜਾ ਸੰਕਟ ਆਇਆ ਕਿ ਅਗਲੀ ਵਾਰ ਨਾ ਆਵੇ ਜਾਂ ਕਿਸੇ ਹੱਦ ਤੱਕ ਰੋਕਿਆ ਜਾ ਸਕੇ, ਉਹਨੂੰ ਲੈ ਕੇ ਤਿਆਰੀ 'ਚ ਹੈਗੀ ਹੈ?
ਇਹ ਵੀਰੇ 'ਚ ਕੋਈ ਦੋ ਰਾਵਾਂ ਨਹੀਂ, ਜਿਹੜਾ ਜਿਹੜੇ ਡੈਮਾਂ ਦੇ ਮਸਲੇ ਆ ਇਹ ਜਿਹੜੇ ਕਿਉਂਕਿ ਜ਼ਿਆਦਾਤਰ ਤਾਂ ਸੈਂਟਰ ਦੇ ਥੱਲੇ ਹੀ ਹੁੰਦਾ, ਉਹਨਾਂ ਨਾਲ ਬੈਠ ਕੇ ਜਿਹੜੀ ਸਰਕਾਰ ਉਹ ਕਰੂਗੀ।
ਹੂੰ
ਇਹ ਪਹਿਲਾਂ ਹੀ ਅਗਾਊਂ ਵੈਸੇ ਇਹ ਜਿਹੜੀਆਂ ਚੀਜ਼ਾਂ ਵਾ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਨਾ ਕਿ ਅੱਗੇ ਤੋਂ ਇਹੋ ਜਿਹਾ ਭਾਣਾ ਨਾ ਵਾਪਰੇ, ਪਰ ਕਈ ਵਾਰੀ ਜਿਹੜੀ ਕੁਦਰਤ ਦੀ ਮਾਰ ਆ ਉਹ ਤੋਂ ਆਪਾਂ ਨਹੀਂ ਬਚ ਸਕਦੇ।
ਹੂੰ
ਸੋ ਜ਼ਰੂਰ ਸਰਕਾਰ ਜਿਹੜੀ ਸੈਂਟਰ ਨਾਲ ਕੇਂਦਰ ਨਾਲ ਜਿਹੜੀਆਂ ਮੀਟਿੰਗਾਂ ਕਰੂਗੀ।
ਹੂੰ
ਮੇਰੇ ਵੀਰ
ਤੁਮ ਸਾਹਿਬ, ਆਖਰੀ ਸਵਾਲ ਹੈ, ਤੁਸੀਂ ਬਾਅਦ ਲੋਕਾਂ 'ਚ ਵੀ ਜਾਣਾ ਹੈ, ਉਡੀਕ ਰਹੇ ਆ ਸਾਰੇ ਬੜੀ ਆਸ ਨਾਲ, ਕਿੰਨੀ ਕੁ ਤਿਆਰੀ 'ਚੋਂ? ਖੇਮਕਰਨ ਦੇ ਲੋਕ ਬਹੁਤ ਅੱਖਾਂ ਉਡੀ ਜਿਹੜੀਆਂ ਉਡੀਕ ਰਹੀਆਂ ਸੀਗੀਆਂ ਤੇ ਲਗਾਤਾਰ ਵਿਚਰ ਰਹੇ ਹੋ, ਬੜਾ ਪਸੰਦ ਕਰ ਰਿਹਾ ਤੁਹਾਨੂੰ। ਠੀਕ ਹੈ, ਅਸੀਂ ਵੀ ਫੀਲਡ 'ਚ ਵਿਚਰਦੇ ਹਾਂ, ਜਦੋਂ ਲੋਕਾਂ ਕੋਲ ਜਾਂਦੇ ਹਾਂ ਬਹੁਤ ਘੱਟ ਦੇਖਣ ਨੂੰ ਮਿਲਿਆ ਕੋਈ ਕਹਿੰਦਾ ਹੋਵੇ ਯਾਰ ਧੁੰਦ ਸਾਹਿਬ ਸਾਨੂੰ ਮਿਲੇ ਨਹੀਂ। ਬੰਨਾਂ 'ਤੇ ਵੀ ਜਾ ਰਹੇ ਹੋ ਲਗਾਤਾਰ, ਕੀ ਹਾਲਾਤ ਨੇ ਹਲਕਾ ਖੇਮਕਰਨ ਦੇ ਤੇ ਜਿੰਨਾ ਕੀ ਮਾਰ ਵੱਜੀ ਆ ਪਾਣੀ ਦੀ, ਉਹਨੂੰ ਲੈ ਕੇ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ? ਸਹਾਇਤਾ ਨਿੱਜੀ ਤੌਰ 'ਤੇ ਕਰ ਰਹੇ ਹੋ, ਕਿੰਨਾ ਕੁ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੈਕੇਜ ਲਿਆ ਕੇ ਇਹਨਾਂ ਕਿਸਾਨਾਂ ਦੇ, ਇਹਨਾਂ ਰੋਂਦਿਆਂ ਲੋਕਾਂ ਦੇ ਹੱਥਾਂ ਦੇ ਵਿੱਚ ਲਿਆ ਕੇ ਸਰਵਣ ਸਿੰਘ ਧੁੰਦ ਸਾਹਿਬ ਐਮਐਲਏ ਸਾਹਿਬ ਦੇਣ ਵਾਲੇ ਨੇ?
ਮੇਰੇ ਵੀਰ, ਮੇਰੇ ਨਾ ਆਪਣੇ ਇਸ ਇਸ ਹਲਕੇ ਦੇ ਵਿੱਚ ਮੇਰਾ ਖਿਆਲ ਮੈਂ ਇੱਕ ਰਫ ਜਿਹਾ ਮੇਰੇ ਕੋਲ ਆਈਡੀਆ ਵਾ ਕਿ ਹਜ਼ਾਰ ਏਕੜ ਦੇ ਕਰੀਬ, ਇੱਕ ਹਜ਼ਾਰ ਏਕੜ ਦੇ ਕਰੀਬ ਜਿਹੜੀ ਫਸਲ ਆ ਉਹ ਬਰਬਾਦ ਹੋਈ ਆ।
ਹੂੰ
ਉਹਦੀ ਜਿਹੜੀ ਹਰ ਸੰਭਵ ਮਦਦ ਜਿਹੜੀ ਕਿਸਾਨਾਂ ਦੀ ਕੀਤੀ ਜਾਊਗੀ। ਮੈਂ ਹੁਣ ਵੀ ਆਪਣੇ ਨਿੱਜੀ ਤੌਰ 'ਤੇ ਵੀ ਮੈਂ ਲੋਕਾਂ ਦੀ ਮਦਦ ਕਰ ਰਿਹਾ, ਮੈਂ ਤੇਲ ਵੀ ਮੁਹੱਈਆ ਕਰਵਾਇਆ ਭੈਣਾਂ ਭਰਾਵਾਂ ਨੂੰ ਜਿਹੜੇ ਬੰਨ੍ਹ ਬੰਨ੍ਹ ਰਹੇ ਆ, ਅਤੇ ਸਰਕਾਰ ਵੱਲੋਂ ਵੀ, ਹਰ ਬਿਊਰੋਕਰੇਸੀ ਵੱਲੋਂ ਵੀ ਹਰੇਕ ਮਦਦ ਜਿਹੜੀ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਕਰਵਾਈ ਜਾ ਰਹੀ ਹੈ।
ਹੂੰ ਹੂੰ
ਅਤੇ ਅੱਗੇ ਤੋਂ ਵੀ ਜਿਹੜਾ ਇੱਕ ਵਾਰੀ ਸਰਕਾਰ ਜਿਹੜੀ ਉਹ ਗਿਰਦਾਵਰੀ, ਵਿਸ਼ੇਸ਼ ਗਿਰਦਾਵਰੀਆਂ ਕਰਵਾ ਕੇ ਜਿਹੜਾ ਨੁਕਸਾਨ ਹੋਇਆ ਲੋਕਾਂ ਦਾ, ਉਹਦੀ ਭਰਪਾਈ ਤਾਂ ਨਹੀਂ ਸਰਕਾਰਾਂ ਕਰ ਸਕਦੀਆਂ, ਪਰ ਹਰੇਕ ਤਰ੍ਹਾਂ ਜਿਹੜੇ ਲੋਕ ਸਾਡੇ ਕਿਸਾਨ ਭਰਾ ਜਾਂ ਮਜ਼ਦੂਰ ਭਰਾ ਆ, ਉਹਨਾਂ ਦੀ ਬਾਂਹ ਜ਼ਰੂਰ ਸਰਕਾਰ ਫੜੂਗੀ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਤੁਹਾਨੂੰ ਸਭ ਨੂੰ ਸਮਾਂ ਦੇਣ ਲਈ। ਸੋ ਇਹ ਸਨ ਹਲਕਾ ਖੇਮਕਰਨ ਦੇ ਐਮਐਲਏ ਸਾਹਿਬ ਸਰਵਨ ਸਿੰਘ ਧੁੰਨ, ਜਿਨ੍ਹਾਂ ਨੇ ਅੱਜ ਵੀ ਸਹਾਇਤਾ ਕੀਤੀ ਆਪਣੀ ਨਿੱਜੀ ਕਹਿ ਸਕਦੇ ਹਾਂ ਖਾਤਿਆਂ ਚੋਂ, ਆਪਣੀ ਜੇਬ ਦੇ ਵਿੱਚੋਂ ਇਹ ਖਰਚੇ ਦਿੱਤੇ ਜਾ ਰਹੇ ਆ। ਜਿਹੜੇ ਰੋਂਦੇ ਲੋਕ ਉਹਨਾਂ ਦੇ ਹਲਕੇ ਖੇਮਕਰਨ ਦੇ, ਜਿਨ੍ਹਾਂ ਨੇ ਬੜੀਆਂ ਆਸਾਂ ਨਾਲ ਵੋਟਾਂ ਪਾਈਆਂ, ਅੱਜ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਉਹਨਾਂ ਦੀ ਉਮੀਦਾਂ ਦੇ ਖਰੇ ਉਤਰਦੇ ਨਜ਼ਰ ਆ ਰਹੇ ਨੇ। ਤੇ ਜਦੋਂ ਗੱਲਬਾਤ ਵੀ ਕੀਤੀ ਆ ਲੋਕਾਂ ਨਾਲ ਆਫ the camera, ਤੇ ਬੜਾ ਪਿਆਰ ਜਿਹੜਾ ਨਜ਼ਰ ਆਇਆ ਲੋਕਾਂ ਦੀ ਅੱਖਾਂ ਦੇ ਵਿੱਚ, ਤੇ ਬੜੀ ਆਸ ਦੇ ਨਾਲ ਅੱਜ ਫੇਰ ਮਿਲਣ ਪਹੁੰਚੇ ਨੇ। ਸੋ ਲਗਾਤਾਰ ਜਿਹੜਾ ਐਮਐਲਏ ਸਾਹਿਬ ਇੱਥੇ ਵਿਚਰ ਰਹੇ ਨੇ, ਲੋਕਾਂ ਦੀ ਸਹਾਇਤਾ ਕਰ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਹੋਰ ਕਿੰਨੇ ਕੁ ਵੱਡੇ ਜਿਹੜੇ ਉਪਰਾਲੇ ਕੰਮ ਜਿਹੜੇ ਐਮਐਲਏ ਸਾਹਿਬ ਵੱਲੋਂ ਕੀਤੇ ਜਾਂਦੇ ਆ। ਸੋ ਜੁੜੇ ਰਹੋ ਸਾਡੇ ਨਾਲ, ਤੁਸੀਂ ਦੇਖ ਰਹੇ ਹੋ the city headlines.